ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਤਸਵੀਰਾਂ ਜਿਹੜੀਆਂ ਨੇ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ Flyover ਤੇ ਅਚਾਨਕ ਹੀ ਚੱਲਦੀ ਗੱਡੀ ਅੱਗ ਦਾ ਗੋਲਾ ਬਣ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਭਗਦੜ ਮਚ ਜਾਂਦਾ ਹੈ ਤਾਂ ਵੱਡਾ ਸਾਰਾ ਜਾਮ ਜਿਹੜਾ ਇਹ ਲੱਗਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਗੁਰੂਗ੍ਰਾਮ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਚੱਲਦੀ ਗੱਡੀ ਜਿਹੜੀ ਹੈ Flyover ਤੇ ਅੱਗ ਦਾ ਗੋਲਾ ਬਣ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਭਗਦੜ ਮਚ ਜਾਂਦੀ। ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ, ਜਿੱਥੇ ਵਿੱਚ Flyover ਦੇ ਇੱਕ ਗੱਡੀ ਜਿਹੜੀ ਹੈ ਚੱਲਦੀ ਅਚਾਨਕ ਹੀ ਉਸ ਨੂੰ ਅੱਗ ਲੱਗ ਜਾਂਦੀ ਹੈ। ਗਨੀਮਤ ਇਹ ਰਹੇ ਕਿ ਇਹ ਗੱਡੀ ਜਿਹੜੀ ਅੱਗ ਲੱਗਣ ਤੋਂ ਬਾਅਦ ਥੱਲੇ ਨਹੀਂ ਡਿੱਗੀ, ਕਿਉਂਕਿ ਥੱਲੇ ਹੀ ਇੱਕ ਜਿਹੜਾ ਇਹ ਰੇਲਵੇ ਫਾਟਕ ਹੈ, ਰੇਲਵੇ ਲਾਈਨ ਹੈ, ਜਿੱਥੇ ਟ੍ਰੇਨ ਜਿਹੜੀ ਹੈ ਜਾ ਰਹੀ ਸੀ। ਪਰ ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਅਚਾਨਕ ਹੀ ਇੱਕ ਗੱਡੀ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਿਹੜਾ ਇਸ ਟ੍ਰੈਫਿਕ ਤੇ ਕੰਟਰੋਲ ਕੀਤਾ ਤੇ ਬੈਰੀਕੇਡਿੰਗ ਕਰਕੇ ਬੈਰੀਕੇਡਿੰਗ ਕਰਕੇ ਜਿਹੜਾ ਇਹ ਟ੍ਰੈਫਿਕ ਨੂੰ ਕੰਟਰੋਲ ਕੀਤਾ। ਤੇ ਨਾਲ ਹੀ ਤਸਵੀਰਾਂ ਦਿਖਾ ਰਹੇ ਜਿੱਥੇ ਮੌਕੇ ਤੇ ਫਾਇਰ ਬ੍ਰਿਗੇਡ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ ਤੇ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਨਾਲ ਹੀ ਪੁਲਿਸ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਮੌਜੂਦ ਨੇ, ਜਿੱਥੇ ਲੋਕਾਂ ਨੂੰ ਰੋਕਿਆ ਜਾ ਰਿਹਾ, ਲੋਕਾਂ ਨੂੰ ਜਿਹੜੇ ਨੇ ਸਾਈਡ ਬਾਈ ਸਾਈਡ ਜਿਹੜੇ ਨੇ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅਚਾਨਕ ਹੀ ਗੁਰੂਗ੍ਰਾਮ ਦਾ ਜਿਹੜਾ ਇਹ Flyover ਹੈ ਉਹ ਕਾਫੀ ਜਿਹੜੇ ਨੇ ਲੋਕਾਂ ਨਾਲ ਭਰਿਆ ਰਹਿੰਦਾ ਹੈ। ਅਕਸਰ ਹੀ ਜਿਹੜੇ ਨੇ ਲੋਕ ਕਾਫੀ ਇੱਥੋਂ ਆਉਂਦੇ ਜਾਂਦੇ ਨਜ਼ਰ ਆ ਰਹੇ ਨੇ। ਤਾਂ ਜਿਸ ਵੇਲੇ ਇਸ ਗੱਡੀ ਨੂੰ ਅੱਗ ਲੱਗੀ ਤਾਂ ਮੌਕੇ ਤੇ ਕਾਫੀ ਜਿਹੜੇ ਨੇ ਭਗਦੜ ਵੀ ਮਚ ਜਾਂਦੇ। ਤਸਵੀਰਾਂ ਇੱਕ ਤੁਹਾਨੂੰ ਦਿਖਾ ਰਿਹਾ ਜਿੱਥੇ ਤੁਹਾਨੂੰ ਜਿੱਥੇ ਇੱਕ ਟ੍ਰੇਨ ਜਿਹੜੀ ਹੈ ਥੱਲੋਂ Flyover ਤੋਂ ਜਾ ਰਹੀ ਹੈ ਤੇ ਦੂਜੇ ਪਾਸੇ ਵੱਡਾ ਸਾਰਾ ਜਾਮ ਜਿਹੜਾ ਇਹ ਰੇਲਵੇ ਜਿਹੜੇ ਨੇ ਰੇਲਵੇ ਲਾਈਨ ਦੇ ਉੱਤੇ ਜਿੱਥੇ Flyover ਤੇ ਗੱਡੀ ਨੂੰ ਲੱਗੀ ਆ, ਉੱਥੇ ਜਿਹੜੇ ਨੇ ਲੋਕ ਕਾਫੀ ਜਿਹੜੇ ਨੇ ਤਾਦਾਦ ਦੇ ਵਿੱਚ ਇਕੱਠੇ ਨੇ, ਕਿਉਂਕਿ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਗੁਰੂਗ੍ਰਾਮ ਦੇ ਜਿਹੜੇ ਦੌਲਤਾਬਾਦ ਜਿਹੜੇ ਨੇ Flyover, ਉੱਥੇ ਇਹ ਹਾਦਸਾ ਵਾਪਰਿਆ, ਜਿੱਥੇ ਵਿੱਚ ਸੜਕ ਦੇ ਵਿੱਚ ਰੋਡ ਦੇ ਹੀ ਜਿਹੜੇ ਦੱਸੇ ਜਾ ਰਹੇ ਕਿ Flyover ਦੇ ਉੱਤੇ ਹੀ ਵਿਚਕਾਰ ਹੀ ਅਚਾਨਕ ਹੀ ਇੱਕ ਚੱਲਦੀ ਗੱਡੀ ਜਿਹੜੀ ਅੱਗ ਦਾ ਗੋਲਾ ਬਣ ਜਾਂਦੀ, ਜਿਸ ਤੋਂ ਬਾਅਦ ਧੂ ਧੂ ਕਰਕੇ ਗੱਡੀ ਜਿਹੜੀ ਹੈ ਪੂਰਾ ਪੂਰੇ ਦੀ ਪੂਰੀ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਜਾਂਦੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ। ਪੁਲਿਸ ਮੌਕੇ ਤੇ ਪਹੁੰਚ ਕੇ ਜਿੱਥੇ ਬੈਰੀਕੇਡਿੰਗ ਕਰਕੇ ਲੋਕਾਂ ਨੂੰ ਘਟਨਾ ਵਾਲੀ ਥਾਂ ਤੋਂ ਜਾਣ ਤੋਂ ਰੋਕਿਆ ਜਾਂਦਾ ਹੈ, ਜਿਸ ਤੋਂ ਬਾਅਦ ਟ੍ਰੈਫਿਕ ਵੀ ਜਿਹੜਾ ਹੈ ਪੂਰਾ ਕੰਟਰੋਲ ਕੀਤਾ ਜਾਂਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਟੀਮਾਂ ਜਿਹੜੀਆਂ ਨੇ ਲਗਾਤਾਰ ਪਹੁੰਚੀਆਂ ਤੇ ਜਿਸ ਤੋਂ ਬਾਅਦ ਅੱਗ ਉੱਤੇ ਕਾਬੂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਅੱਗ ਉੱਤੇ ਜਦੋਂ ਕਾਬੂ ਪਾਇਆ ਗਿਆ ਤਾਂ ਫਿਰ ਜਿਹੜੀ ਬੈਰੀਕੇਡਿੰਗ ਖੁਲਵਾ ਕੇ ਫਿਰ ਸਾਈਡ ਬਾਈ ਸਾਈਡ ਜਿਹੜੇ ਨੇ ਲੋਕਾਂ ਨੂੰ ਕੱਢਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਅਚਾਨਕ ਹੀ ਵੱਧਦੀ ਗਰਮੀ ਕਰਕੇ ਜਿਹੜੇ ਨੇ ਚਲਦੀ ਗੱਡੀਆਂ ਨੂੰ ਅੱਗ ਲੱਗ ਜਾਂਦਾ। ਤਸਵੀਰਾਂ, ਪਰ ਫਿਲਹਾਲ ਜਿਹੜੀ ਇਸ ਘਟਨਾ ਬਾਰੇ ਇਹ ਨਹੀਂ ਪਤਾ ਲੱਗ ਸਕਿਆ ਕਿ ਆਖਿਰਕਾਰ ਇਹ ਗੱਡੀ ਨੂੰ ਅੱਗ ਕਿਵੇਂ ਲੱਗੀ ਹੈ, ਪਰ ਤਸਵੀਰਾਂ ਜਿਹੜੀਆਂ ਨੇ ਕਾਫੀ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੂਰੋਂ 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 ਜਿਹੜੇ ਨੇ ਧੂਏ ਦੇ ਜਿਹੜੇ ਨੇ ਤੁਸੀਂ ਭਾਂਬੜ ਦੇਖ ਸਕਦੇ ਹੋ ਕਿਵੇਂ ਦੂਰ ਤੋਂ ਹੀ ਨਜ਼ਰ ਆ ਰਹੇ ਨੇ। ਕਾਲੇ ਕਾਲੇ ਤਾਪ ਜਿਹੜੇ ਨੇ ਗੱਡੀ ਦੇ ਵਿੱਚੋਂ ਜਿਹੜੇ ਧੂਏ ਨਿਕਲ ਰਹੇ ਨੇ, ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ। ਤਾਂ ਮੌਕੇ ਤਸਵੀਰਾਂ ਦਿਖਾ ਰਹੇ ਜਿੱਥੇ ਅਚਾਨਕ ਹੀ ਚੱਲਦੀ ਗੱਡੀ ਜਿਹੜੀ ਹੈ ਚੱਲਦੀ ਗੱਡੀ ਨੂੰ ਭਿਆਨਕ ਅੱਗ ਲੱਗ ਗਈ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।